ਪੰਜਾਬ ਦੇ ਸਭ ਤੋਂ ਵੱਡੇ ਸਟੋਰ ਜਿੰਦਲ ਮੈਗਾ ਮਾਰਟ ਤੇ ਦਸ ਦਿਨ ਦਾ ਸੁਪਰ ਸੇਲ ਧਮਾਕਾ। ਪੰਤਾਲੀ ਸੌ ਰੁਪਏ ਐਮ ਆਰ ਪੀ ਦਾ ਲਾਈਫ ਲੌਂਗ ਦਾ ਇਸ ਤਰ੍ਹਾਂ ਦਾ ਇੰਡਕਸ਼ਨ ਚੁੱਲ੍ਹਾ ਸੱਤ ਸੌ ਉਣੰਜਾ ਰੁਪਏ ਦੇ ਵਿੱਚ।
ਦੋ ਹਜ਼ਾਰ ਵਾਟ ਸਰ, ਫਰੈਸ਼ ਡੱਬਾ ਪੈਕ ਮਾਲ ਹੈ ਸਰ। ਇਹ ਨੜਿੰਨਵੇਂ ਰੁਪਏ ਐਮ ਆਰ ਪੀ ਇੱਕ ਤੇ ਹੈ, ਮੈਂ ਤੁਹਾਨੂੰ ਨੜਿੰਨਵੇਂ ਰੁਪਏ ਦੇ ਵਿੱਚ ਸੱਤ ਪੀਸ ਦੇ ਦੂੰਗਾ।
ਨੜਿੰਨਵੇਂ ਦੇ ਵਿੱਚ ਸੱਤ ਪੀਸ।
ਹਾਂਜੀ ਸਰ।
ਇਹ ਦੇਖੋ, ਇਸ ਤਰ੍ਹਾਂ ਦੀਆਂ ਸਾਬਣ ਤੁਹਾਨੂੰ ਮਿਲ ਜਾਣਗੀਆਂ ਨੜਿੰਨਵੇਂ ਰੁਪਏ ਦੇ ਵਿੱਚ ਸੱਤ ਪੀਸ, ਲੇਕਿਨ ਸਿਰਫ ਸਤਾਰਾਂ ਜੂਨ ਤੱਕ ਦੀ ਇਹ ਆਫਰ ਹੈ।
ਜਿਹੜਾ ਐਮ ਆਰ ਪੀ ਤੋਂ ਤੁਹਾਨੂੰ ਸੱਤਰ ਪਰਸੈਂਟ ਡਿਸਕਾਊਂਟ ਤੇ ਦੇ ਦਾਂਗੇ।
ਸੱਤਰ ਪਰਸੈਂਟ ਡਿਸਕਾਊਂਟ ਹੈ।
ਹਾਂਜੀ।
ਐਮ ਦੀ ਲੈਡਰ ਹੈ, ਇਹਨੂੰ ਜਿਵੇਂ ਮਰਜ਼ੀ ਫੋਲਡ ਵੀ ਕਰ ਸਕਦੇ ਹੋ।
ਆਹ ਦੇਖੋ ਸਰ, ਇਹ ਜਿਵੇਂ ਫੋਲਡ ਹੈ ਇਸ ਟਾਈਮ, ਇਹਨੂੰ ਦੇਖੋ।
ਜੀ, ਕੀ ਬਾਤ ਹੈ।
ਸਰ, ਵੀਡੀਓ ਸ਼ੇਅਰ ਕਰਨ ਤੇ, ਪੇਜ ਫੋਲੋ ਕਰਨ ਤੇ, ਤੁਸੀਂ ਪਰਚੇਜ਼ ਕਰੋ ਚਾਹੇ ਨਾ ਕਰੋ, ਜਿੰਦਲ ਮੈਗਾ ਮਾਰਟ ਵਿੱਚ ਆਓ ਤੇ ਬਲੈਕਬੈਰੀ ਦਾ ਜਿਹੜਾ ਹੈਗਾ ਪੰਦਰਾਂ ਸੌ ਰੁਪਏ ਐਮ ਆਰ ਪੀ ਵਾਲਾ, ਇਹ ਬਿਲਕੁਲ ਫ੍ਰੀ ਲੈ ਜਾਓ।
ਓਕੇ, ਕਿੰਨੇ ਲੋਕਾਂ ਨੂੰ ਜੀ?
ਸਰ, ਅਨਲਿਮਟਿਡ।
ਜਿੰਨੇ ਮਰਜ਼ੀ ਆਣ।
ਹਾਂਜੀ ਹਾਂਜੀ। ਔਰ ਸਿਰਫ ਤੇਰਾਂ ਸੌ ਰੁਪਏ ਦਾ ਗਲਾਸ, ਟਫਨ ਗਲਾਸ ਦੇ ਨਾਲ ਮਤਲਬ ਚੁੱਲ੍ਹਾ ਦੇ ਦੂੰਗਾ ਤਿੰਨ ਦੋ ਬਰਨਰ ਤੇਰਾਂ ਸੌ ਰੁਪਏ ਦੇ ਵਿੱਚ।
ਟਫਨ ਗਲਾਸ, ਕੀ ਬਾਤ ਹੈ
ਹਾਂਜੀ, ਕ੍ਰਾਸ ਮਾਡਲ ਹੈ ਇਹ।
ਜੀ।
ਇਹਦੇ ਵਿੱਚ ਇਹ ਰੀਚ ਕੰਪਨੀ ਦਾ ਤੁਹਾਨੂੰ ਬਾਰਾਂ ਹਜ਼ਾਰ ਰੁਪਏ ਐਮ ਆਰ ਪੀ ਵਾਲਾ ਸਿਰਫ ਔਰ ਸਿਰਫ ਛੱਤੀ ਸੌ ਰੁਪਏ ਦਾ ਦੇ ਦਾਂਗੇ।
ਸਿਰਫ ਛੱਤੀ ਸੌ ਰੁਪਏ ਦੇ ਵਿੱਚ।
ਹਾਂਜੀ ਸਰ, ਸੱਤ ਅੱਠ ਹਜ਼ਾਰ ਤੋਂ ਨੌ ਹਜ਼ਾਰ ਤੋਂ ਘੱਟ ਨਹੀਂ ਮਿਲਦਾ।
ਤੇ ਆਪਣੇ ਕੋਲੇ ਕਿੰਨੇ ਲਗਾ ਰੱਖੇ
ਇਹ ਕੂਲਰ ਤੁਹਾਨੂੰ ਸਿਰਫ ਔਰ ਸਿਰਫ ਅਠਵੰਜਾ ਸੌ ਰੁਪਏ ਦਾ ਦੇ ਦੇਣਾ।
ਜਿਹੜੇ?
ਪ੍ਰੈਸ ਹੈ, ਤੁਸੀਂ ਦੇਖ ਸਕਦੇ ਹੋ, ਇਹਦੀ ਐਮ ਆਰ ਪੀ ਨੌ ਸੌ ਨੱਬੇ ਰੁਪਏ ਹੈ, ਇਹ ਸਿਰਫ ਔਰ ਸਿਰਫ ਤੁਹਾਨੂੰ ਦੋ ਸੌ ਨੜਿੰਨਵੇਂ ਰੁਪਏ ਦੀ ਦੇ ਦਾਂਗੇ ਸਰ।
ਸਾਰੀ ਚੀਜ਼ਾਂ 'ਚ ਇੰਨੇ ਰੇਟ ਘਟਾਤੇ ਹੈ
ਬਿਲਕੁਲ ਸਰ।
ਸਰ। ਜਿਵੇਂ ਬੈੱਡ ਸ਼ੀਟ ਦੇਖ ਰਹੇ ਹਾਂ ਕੋਟਨ ਦੇ ਵਿੱਚ, ਬੜੀ ਅੱਛੀ ਕੁਆਲਿਟੀ ਹੈ।
ਸਰ, ਇਹ ਬਹੁਤ ਅੱਛੀ ਕੁਆਲਿਟੀ ਦੇ ਵਿੱਚ ਡਬਲ ਬੈੱਡ ਦੀ ਬੈੱਡ ਸ਼ੀਟ ਬਹੁਤ ਹੀ ਸੋਹਣੇ ਰੇਟ ਦੇ ਵਿੱਚ ਦੇ ਦਾਂਗੇ, ਵਿਦ ਪਿੱਲੋ ਕਵਰ, ਸਿਰਫ ਦੋ ਸੌ ਨੜਿੰਨਵੇਂ ਚ, ਦੋ ਸੌ ਨੜਿੰਨਵੇਂ ਰੁਪਏ ਦੇ ਵਿੱਚ।
ਦੋ ਸੌ ਨੜਿੰਨਵੇਂ ਰੁਪਏ ਦੇ ਵਿੱਚੋਂ ਜਿੰਨਾ ਸਟਾਕ ਚਾਹੀਦਾ ਉਨਾ ਸਟਾਕ ਤੁਹਾਨੂੰ ਇਹਦੇ ਵਿੱਚ ਮਿਲ ਜੂਗਾ। ਪੂਰੇ ਸਾਲ ਦੇ ਵਿੱਚ ਇਹ ਜਿਹੇ ਰੇਟ ਨਹੀਂ ਹੁੰਦੇ ਜੀ ਜਿਹੜੇ ਰੇਟ ਦਸ ਦਿਨਾਂ ਲਈ ਕਰਤੇ ਹੈ
ਜੀ ਸਰ, ਤੁਹਾਨੂੰ ਬਹੁਤ ਅੱਛੇ ਰੇਟ ਤੇ ਅਸੀਂ ਦੇਣ ਜਾ ਰਹੇ ਹਾਂ। ਜਿਹੜੇ ਰੇਟ ਹੈਗੇ, ਜਿਵੇਂ ਕਿ ਇਹ ਇੰਡਕਸ਼ਨ ਹੈ, ਇਹ ਲਾਈਫ ਲੌਂਗ ਦਾ ਇੰਡਕਸ਼ਨ, ਜਿਹਦੀ ਕਿ ਐਮ ਆਰ ਪੀ ਤੁਸੀਂ ਦੇਖ ਸਕਦੇ ਹੋ ਪੰਤਾਲੀ ਸੌ ਰੁਪਏ ਹੈ।
ਜੀ। ਕਿੰਨੇ ਦਾ ਦੇਣਾ ਸਰ ਆਪਾਂ?
ਸਰ, ਇਹ ਸਿਰਫ ਔਰ ਸਿਰਫ ਤੁਹਾਨੂੰ ਸੱਤ ਸੌ ਉਣੰਜਾ ਰੁਪਏ ਦਾ ਦੇ ਦਾਂਗੇ।
ਪੰਤਾਲੀ ਸੌ ਰੁਪਏ ਐਮ ਆਰ ਪੀ ਦਾ ਲਾਈਫ ਲੌਂਗ ਦਾ ਇਸ ਤਰ੍ਹਾਂ ਦਾ ਇੰਡਕਸ਼ਨ ਚੁੱਲ੍ਹਾ ਸੱਤ ਸੌ ਉਣੰਜਾ ਰੁਪਏ ਦੇ ਵਿੱਚ।
ਦੋ ਹਜ਼ਾਰ ਵਾਟ ਸਰ, ਫਰੈਸ਼ ਡੱਬਾ ਪੈਕ ਮਾਲ ਹੈ, ਤੁਹਾਨੂੰ ਸਿਰਫ ਸੱਤ ਸੌ ਉਣੰਜਾ ਰੁਪਏ ਚ ਦੇ ਦਾਂਗੇ।
ਇਹ ਦੇਖੋ, ਦਸ ਦਿਨਾਂ ਦੇ ਲਈ ਇਸ ਤਰ੍ਹਾਂ ਦੇ ਰੇਟ ਹੋਣ ਵਾਲੇ ਆ। ਪੂਰੇ ਸਟੋਰ ਦੇ ਵਿੱਚ ਹੀ ਇਸ ਤਰ੍ਹਾਂ ਦੇ ਰੇਟ ਕਰਤੇ ਆ, ਇਕੱਲੀ ਇੱਕ ਆਈਟਮ ਦੇ ਨਹੀਂ। ਜਿਵੇਂ ਇਹ B P L ਦੀ ਆਪਾਂ ਇਸ ਤਰ੍ਹਾਂ ਦੀ ਕੈਟਲ ਦੀ ਗੱਲ ਕਰੀਏ, ਇਲੈਕਟ੍ਰਿਕ ਕੈਟਲ
ਸਰ, ਇਹਦੀ ਜਿਵੇਂ ਕਿ ਐਮ ਆਰ ਪੀ ਦੋ ਹਜ਼ਾਰ ਰੁਪਏ ਹੈ, ਇਹ ਤੁਹਾਨੂੰ ਸਿਰਫ ਤਿੰਨ ਸੌ ਉੱਨੀ ਸੌ ਨੜਿੰਨਵੇਂ ਰੁਪਏ ਐਮ ਆਰ ਪੀ ਹੈ ਸਰ, ਤੁਹਾਨੂੰ ਇਹ ਸਿਰਫ ਤਿੰਨ ਸੌ ਨੜਿੰਨਵੇਂ ਰੁਪਏ ਚ ਦੇ ਦਾਂਗੇ ਇਲੈਕਟ੍ਰਿਕ ਕੈਟਲ।
ਜੀ, ਜੀ ਤਿੰਨ ਸੌ ਨੜਿੰਨਵੇਂ ਰੁਪਏ ਚੋਂ ਵੀ B P L ਦੀ ਇਲੈਕਟ੍ਰਿਕ ਕੈਟਲ।
ਹਾਂਜੀ ਹਾਂਜੀ।
ਕਿਆ ਬਾਤ ਹੈ ਜੀ, ਬਹੁਤ ਹੀ ਜ਼ਿਆਦਾ ਵਧੀਆ
ਉਸ ਉਸ ਤੋਂ ਬਾਅਦ ਸਰ, ਜਿਵੇਂ ਵੋਲਟਾਸ ਦੀ ਇਹ ਪ੍ਰੈਸ ਹੈ, ਪ੍ਰੈਸ ਹੈ, ਤੁਸੀਂ ਦੇਖ ਸਕਦੇ ਹੋ, ਇਹਦੀ ਐਮ ਆਰ ਪੀ ਨੌਂ ਸੌ ਨੱਬੇ ਰੁਪਏ ਹੈ। ਇਹ ਸਿਰਫ ਔਰ ਸਿਰਫ ਤੁਹਾਨੂੰ ਦੋ ਸੌ ਨੜਿੰਨਵੇਂ ਰੁਪਏ ਦੀ ਦੇ ਦਾਂਗੇ ਸਰ।
ਸਾਰੀ ਚੀਜ਼ਾਂ 'ਚ ਇੰਨੇ ਰੇਟ ਘਟਾਤੇ ਹੈ।
ਬਿਲਕੁਲ ਸਰ,
ਮੇਨ ਗੱਲ, ਸਾਰਾ ਫਰੈਸ਼ ਸਟਾਕ ਹੈ, ਤੁਹਾਡੇ ਸਾਹਮਣੇ ਹੈ, ਡੱਬੇ ਪੈਕ ਨੇ ਜੀ।
ਕੋਈ ਓਪਨ ਬਾਕਸ ਮਾਲ ਨਹੀਂ ਹੈਗਾ ਸਰ।
ਜਿਵੇਂ ਊਸ਼ਾ ਦੇ ਫੈਨ ਆ ਗਏ ਜੀ ਇਹ।
ਊਸ਼ਾ ਦਾ ਫੈਨ ਫੈਂਸੀ ਫੈਨ ਨੇ, B L D C fan ਹੈ, ਕਈ ਮਾਡਲ ਇਹਦੇ ਵਿੱਚ ਵਿਦ ਰਿਮੋਟ ਨੇ।
ਓਕੇ,
ਇਹ ਸਾਰਾ B L D C fancy ਦੇ ਵਿੱਚ ਹੈਗਾ। ਇਹ ਜਿਹੜਾ ਐਮ ਆਰ ਪੀ ਤੋਂ ਤੁਹਾਨੂੰ ਸੱਤਰ ਪਰਸੈਂਟ ਡਿਸਕਾਊਂਟ ਤੇ ਦੇ ਦਾਂਗੇ।
ਸੱਤਰ ਪਰਸੈਂਟ ਡਿਸਕਾਊਂਟ ਹੈ।
ਹਾਂਜੀ
ਲੋ ਜੀ, ਦੁਕਾਨਦਾਰਾਂ ਨਾਲੋਂ ਵੀ ਵੱਧ ਤੁਹਾਨੂੰ ਡਿਸਕਾਊਂਟ ਮਿਲਣ ਵਾਲਾ ਹੈ, ਐਮ ਆਰ ਪੀ ਤੋਂ ਸੱਤਰ ਪਰਸੈਂਟ ਡਿਸਕਾਊਂਟ। ਜਿਵੇਂ ਕਿ ਇਹ ਵਾਲਾ ਪੱਖਾ ਵੀ ਬਹੁਤ ਵਧੀਆ ਇਹਨਾਂ ਦਾ, ਇਹ ਵੀ ਸਾਰੇ ਜੀ।
ਸਰ, ਇਹ ਜਿਹੜਾ ਪੰਖਾ ਹੈ ਹੰਡਰਡ ਪਰਸੈਂਟ ਕਾਪਰ ਮੋਟਰ ਹੈਗੀ।
ਅੱਛਾ ਜੀ,
ਇਹਦੇ ਵਿੱਚ ਚਾਰ ਕਲਰ ਅਵੇਲੇਬਲ ਹੈ ਮੇਰੇ ਕੋਲ, ਐਬਰੀ ਵਾਈਟ, ਇਹ ਮੈਟ ਦੇ ਵਿੱਚ ਹੈ, ਬਰਾਊਨ। ਇਹ ਤੁਹਾਨੂੰ ਸਿਰਫ ਔਰ ਸਿਰਫ ਨੌਂ ਸੌ ਨੱਬੇ ਰੁਪਏ ਦਾ ਦੇ ਦਾਂਗੇ ਸਰ।
ਗਰੰਟੀ ਵਾਰੰਟੀ ਵੀ ਰਹਿੰਦੀ ਹੈ ਇਸ ਦੀ?
ਇਹਦੀ ਵਾਰੰਟੀ ਕੰਪਨੀ ਤੋਂ ਰਹੇਗੀ, ਵਾਰੰਟੀ ਕਾਰਡ ਇਹਦੇ ਵਿੱਚ ਹੈ।
ਕੀ ਬਾਤ ਹੈ, ਨੌ ਸੌ ਨੱਬੇ ਰੁਪਏ ਦੇ ਵਿੱਚ
ਹਾਂਜੀ, ਦੋ ਸਾਲ ਕਾਪਰ ਦੀ ਮੋਟਰ ਹੈ ਸਰ। ਜਿਹੜਾ ਇਹ ਕੂਲਰ ਹੈਗਾ, ਇਹ ਕੂਲਰ ਮਤਲਬ ਤੁਹਾਨੂੰ ਬਾਜ਼ਾਰ 'ਚ ਜਿਹੜਾ ਮਿਲੂਗਾ ਸੱਤ ਅੱਠ ਹਜ਼ਾਰ ਤੋਂ ਨੌਂ ਹਜ਼ਾਰ ਤੋਂ ਘੱਟ ਨਹੀਂ ਮਿਲਦਾ।
ਜੀ। ਤੇ ਆਪਣੇ ਕੋਲ ਕਿੰਨੇ ਲਗਾ ਰੱਖੇ?
ਇਹ ਕੂਲਰ ਤੁਹਾਨੂੰ ਸਿਰਫ ਔਰ ਸਿਰਫ ਅਠਵੰਜਾ ਸੌ ਰੁਪਏ ਦਾ ਦੇ ਦੇਣਾ।
ਜਿਹੜੇ ਰੇਟ ਤੁਸੀਂ ਬੋਲ ਰਹੇ ਹੋ ਕਿ ਸਿਰਫ ਦਸ ਦਿਨਾਂ ਦੇ ਲਈ ਵੈਲਿਡ ਹੈ?
ਇਹ ਸੱਤ ਤਰੀਕ ਤੋਂ ਲੈ ਕੇ ਸਤਾਰਾਂ ਤਰੀਕ, ਸਤਾਰਾਂ ਜੂਨ ਤੱਕ, ਸੱਤ ਜੂਨ ਤੋਂ ਲੈ ਕੇ ਸਤਾਰਾਂ ਜੂਨ ਤੱਕ ਦੀ ਆਫਰ ਹੈ।
ਲੋ ਜੀ, ਜਿਹਨੇ ਪੂਰੇ ਸਟੋਰ ਦੇ ਰੇਟ ਹੀ ਘਟਾ ਰੱਖੇ ਨੇ। ਜਿਵੇਂ ਹੁਣ ਇਸ ਤਰ੍ਹਾਂ ਦੀ ਆਪਾਂ ਡਰਿੰਕ ਦੀ ਗੱਲ ਕਰੀਏ, ਮਿਕਸ ਫਰੂਟ ਜੀ,
ਹਾਂਜੀ, ਇਹ ਦੋ ਲੀਟਰ ਦੀ ਬੋਟਲ ਹੈ। ਇਹਦੇ ਵਿੱਚ ਲੀਚੀ, ਮਿਕਸ ਫਰੂਟ, ਐਪਲ, ਮੈਂਗੋ, ਚਾਰ ਫਲੇਵਰ ਹੈ। ਇਹ ਜਿਹੜਾ ਹੈਗਾ ਇੱਕ ਸੌ ਤੀਹ ਰੁਪਏ ਦੀਆਂ ਦੋ ਬੋਤਲਾਂ, ਇੱਕ ਬੋਤਲ ਦੋ ਲੀਟਰ ਦੀ ਆ, ਚਾਰ ਲੀਟਰ ਮਾਲ ਜਿਹੜਾ ਹੈਗਾ ਤੁਹਾਨੂੰ ਇੱਕ ਸੌ ਤੀਹ ਰੁਪਏ ਦੇ ਵਿੱਚ ਦੇ ਦੇਣਾ।
ਪੈਂਹਠ ਰੁਪਏ ਦੇ ਵਿੱਚ ਦੋ ਲੀਟਰ ਦੀ ਬੋਤਲ ਹੋ ਗਈ ਹੈ।
ਹਾਂਜੀ, ਪੈਂਹਠ ਰੁਪਏ ਦੇ ਵਿੱਚ ਦੋ ਲੀਟਰ ਦੀ ਬੋਤਲ ਹੋ ਗਈ।
ਬਹੁਤ ਹੀ ਜ਼ਿਆਦਾ ਵਧੀਆ ਜੀ।
ਮਿੰਡਾ ਕੰਪਨੀ ਦਾ ਹੈਲਮਟ ਹੈ।
ਜੀ
ਇਹਦੇ ਵਿੱਚ ਤੁਹਾਨੂੰ ਪੈਂਹਠ ਪਰਸੈਂਟ ਤੱਕ ਡਿਸਕਾਊਂਟ ਹੋ ਜਾਊਗਾ। ਜਿੱਦਾਂ ਕਿ ਦੋ ਹਜ਼ਾਰ ਰੁਪਏ ਜੇ ਐਮ ਆਰ ਪੀ ਹੈ ਤਾਂ ਇਹ ਸੱਤ ਸੌ ਰੁਪਏ ਦਾ ਰਹਿ ਗਿਆ।
ਜਿਵੇਂ ਦੇਖੋ, ਦੋ ਹਜ਼ਾਰ ਰੁਪਏ ਐਮ ਆਰ ਪੀ ਦਾ, ਮਾਰਕੀਟ ਦੇ ਵਿੱਚੋਂ ਦਸ ਪਰਸੈਂਟ ਤੋਂ ਜ਼ਿਆਦਾ ਡਿਸਕਾਊਂਟ ਨਹੀਂ ਮਿਲਦਾ ਔਰ ਸੱਤ ਸੌ ਰੁਪਏ ਚ ਬਹੁਤ ਹਾਈ ਕੁਆਲਿਟੀ ਦਾ, ਬਹੁਤ ਹੀ ਜ਼ਿਆਦਾ ਵਧੀਆ।
ਬਾਕਸ ਪੈਕ ਮਾਲ ਆਏਗਾ ਸਰ, ਕੋਈ ਸਕ੍ਰੈਚ ਨਹੀਂ
ਸਾਰੀਆਂ ਆਈਟਮ ਜਿਵੇਂ ਤੁਸੀਂ ਦੇਖ ਸਕਦੇ ਹੋ, ਇੱਕ ਇਹ ਬਹੁਤ ਹਾਈ ਕੁਆਲਿਟੀ ਦੇ ਵਿੱਚ ਸਟੀਲ ਦੀ ਆਈਟਮ ਆਉਂਦੀ ਹੈ। ਤੁਸੀਂ ਇੱਥੇ ਆ ਕੇ ਦੇਖੋਗੇ, ਇਹ ਥ੍ਰੀ ਪਲਾਈ ਦੇ ਵਿੱਚ ਲੱਗਦਾ ਜੀ, ਥ੍ਰੀ ਪਲਾਈ ਜਿਹੜਾ ਬੋਲੇ।
ਸਰ। ਟ੍ਰਾਈਪਲਾਈ ਸ਼੍ਰੀ ਐਂਡ ਸੈਮ ਦਾ ਮਾਲ ਹੈ, ਚਾਰ ਸੌ ਤੀਹ ਗ੍ਰੇਡ ਦੇ ਵਿੱਚ।
ਓਕੇ, ਅੱਛਾ ਜੀ
ਚਾਰ ਸੌ ਤੀਹ ਤੀਹ ਗ੍ਰੇਡ ਦਾ ਮਾਲ ਕਿਸੇ ਕੰਪਨੀ ਦਾ ਨਹੀਂ ਆਉਂਦਾ ਸਟੀਲ ਦੇ ਵਿੱਚ। ਇਹ ਚਾਰ ਸੌ ਤੀਹ ਗ੍ਰੇਡ ਸਟੀਲ ਦੇ ਵਿੱਚ, ਇਹਦੇ ਵਿੱਚ ਤੁਹਾਨੂੰ ਪੈਨ, ਕੜਾਈ ਐਦਾਂ ਦੀ ਆਈਟਮ ਮਿਲ ਜੂਗੀ ਸਟੀਲ ਦੀ। ਇਹ ਸਿਰਫ ਤੁਹਾਨੂੰ ਸਾਢੇ ਚਾਰ ਸੌ ਰੁਪਏ ਕਿਲੋ ਦੇ ਦਾਂਗੇ, ਬਾਕਸ ਪੈਕ ਮਾਲ ਹੈ।
ਜੀ, ਸਾਢੇ ਚਾਰ ਸੌ ਰੁਪਏ ਕਿਲੋ ਦੇ ਵਿੱਚ ਸ਼੍ਰੀ ਐਂਡ ਸ਼ਾਮ ਕੰਪਨੀ ਆਂਦੀ ਹੈ, ਇਹਦੇ ਸਟੀਲ ਦੀ ਆਈਟਮ ਮਿਲ ਜਾਂਦੀ ਹੈ। ਜਿਵੇਂ ਇਹ ਚਾਲੀ ਰੁਪਏ ਦੀ ਰਹਿ ਜਾਣੀ ਹੈ ਸਿਰਫ।
ਜਿੱਦਾਂ ਸਰ ਪੰਤਾਲੀ ਰੁਪਏ ਦਾ ਸੌ ਗ੍ਰਾਮ ਦੀ ਐਵਰੇਜ ਹੈ ਇਹਦੀ।
ਕੀ ਬਾਤ ਹੈ ਜੀ। ਜੀ ਜੀ, ਇਹ ਦੇਖੋ, ਸਾਢੇ ਚਾਰ ਸੌ ਰੁਪਏ ਕਿਲੋ ਦੇ ਹਿਸਾਬ ਨਾਲ ਕੁਆਲਿਟੀ ਬਹੁਤ ਹੀ ਜ਼ਿਆਦਾ ਸ਼ਾਨਦਾਰ।
ਸ਼੍ਰੀ ਐਂਡ ਸੈਮ ਕੰਪਨੀ ਦਾ, ਬਹੁਤ ਵਧੀਆ ਕੁਆਲਿਟੀ ਹੈ ਸਰ।
ਇਸ ਤਰ੍ਹਾਂ ਦੀ ਕੜਾਈ ਆ ਗਈ ਸਟੀਲ ਦੇ ਵਿੱਚ ਜੀ, ਇਹ ਵੀ ਸਾਰੀ ਬਾਈ ਵੇਟ ਦੇ ਦੇਣੀ ਆਪਾਂ
ਸਰ ਬਾਈ weight ਦੇ ਦਾਂਗੇ। ਚਾਰ ਸੌ ਤੀਹ ਗ੍ਰੇਡ ਇਹਦਾ ਜਿਹੜਾ ਮਟੀਰੀਅਲ ਹੈਗਾ, ਹੈਮਰਡ ਹੈਗੀ ਹੈ। ਇਹਦਾ ਜਿਹੜਾ ਐਮ ਆਰ ਪੀ ਹੈ, ਵਿਦ ਬਾਕਸ ਮਾਲ ਹੈ, ਪੰਤਾਲੀ ਸੌ ਰੁਪਏ ਐਮ ਆਰ ਪੀ ਹੈ।
ਜੀ। ਓਕੇ,
ਲਗਭਗ ਇਹਦਾ ਤਿੰਨ ਕਿਲੋ ਵਜ਼ਨ ਹੈ। ਇਹ ਤੁਹਾਨੂੰ ਸਾਢੇ ਚਾਰ ਸੌ ਰੁਪਏ ਕਿਲੋ ਦੇ ਦਾਂਗੇ
ਯਾਨੀ ਕਿ ਬਾਰਾਂ ਸਾਢੇ ਬਾਰਾਂ ਸੌ ਰੁਪਏ ਰੇਂਜ ਰਹਿ ਜਾਣੀ ਹੈ ਜੀ।
ਸਰ। ਤੇਰਾਂ ਸਾਢੇ ਤੇਰਾਂ ਸੌ ਰੁਪਏ, ਤਿੰਨ ਕਿਲੋ ਦੇ ਆਸ-ਪਾਸ ਇਹਦਾ ਵਜ਼ਨ ਹੈ।
ਬਹੁਤ ਹੀ ਜ਼ਿਆਦਾ ਵਧੀਆ ਜੀ।
ਜਿਵੇਂ ਇਸ ਤਰ੍ਹਾਂ ਦੇ ਕੁੱਕਰ ਲੈਣੇ ਹੁਣ ਜੀ, ਇਹ ਕੀ ਰੇਟ ਦੇ ਦਿੰਦੇ?
ਸਰ, ਇਹ ਵੀ ਸ਼੍ਰੀ ਐਂਡ ਸੈਮ ਦੇ ਕੁੱਕਰ ਹੈ।
ਜੀ।
ਇਹਨਾਂ ਦੀ ਜੋ ਵੀ ਐਮ ਆਰ ਪੀ ਹੈ, ਐਮ ਆਰ ਪੀ ਦੇ ਉੱਪਰ ਸ਼੍ਰੀ ਐਂਡ ਸੈਮ ਦੇ ਕੁੱਕਰ ਜਿਹੜੇ ਨੇ ਪੰਜਾਹ ਪਰਸੈਂਟ ਲੈਸ ਤੇ ਦੇ ਦਾਂਗੇ।
ਪੰਜਾਹ ਪਰਸੈਂਟ ਡਿਸਕਾਊਂਟ।
ਸਟੀਲ ਦਾ ਕੁੱਕਰ ਸਰ, ਹੈਮਰਡ ਔਰ ਵਿਦ ਬ੍ਰਾਂਡ ਵਾਰੰਟੀ।
ਸਰ, ਜਿਵੇਂ ਚਿਮਨੀ ਮੈਂ ਦੇਖ ਰਿਹਾ ਕੰਪਨੀ ਦੀਆਂ ਤੁਹਾਡੇ ਕੋਲੇ ਪਈਆਂ ਬਾਕਸ ਪੈਕ।
ਜਿੱਦਾਂ ਕਿ ਇਹ ਦੇਖੋ, ਲੈਕਜ਼ਮ ਬ੍ਰਾਂਡ ਦੀ ਹੈ, ਬ੍ਰਾਂਡਡ ਚਿਮਨੀ ਇਹ। ਇਹ chimney auto clean motion sensor ਵਾਲਾ ਮਾਡਲ ਸਿਰਫ ਔਰ ਸਿਰਫ ਛੇ ਹਜ਼ਾਰ ਨੌਂ ਸੌ ਨੜਿੰਨਵੇਂ ਚ ਤੁਹਾਨੂੰ ਦੇ ਦਾਂਗੇ, with one year full warranty, two year motor warranty ਦੇ ਨਾਲ।
ਸਾਰਾ ਵਿਦ ਬਿੱਲ ਮਿਲਣਾ ਮਾਲ ਜੀ?
ਹਾਂਜੀ, ਵਿਦ ਬਿੱਲ ਮਾਲ ਹੈ।
ਬਹੁਤ
one year full warranty, two year motor warranty, ਲੈਗਜ਼ੀਅਮ brand ਦੀ ਹੈ ਤੇ sensor motion auto clean model ਹੈ।
ਕੀ ਬਾਤ ਹੈ, ਦੋਨੋਂ ਮਾਡਲ ਵਿੱਚ ਮਿਲ ਜਾਣਗੇ ਜੀ?
ਹਾਂਜੀ, ਇਹ ਦੋਨੋਂ ਮਾਡਲ ਇਹਦੇ ਵਿੱਚ ਮਿਲ ਜਾਣਗੇ ਸੱਤ ਹਜ਼ਾਰ ਰੁਪਏ ਦੇ ਵਿੱਚ।